ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦ ਆ ਜੀ। ਪੰਜਾਬ ਬੀਜੇਪੀ ਵੱਲੋਂ ਇੱਕ ਵਿਸ਼ੇਸ਼ ਕੀਰਤਨ ਦਰਬਾਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਰੱਖਿਆ ਗਿਆ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ Iqbal Singh Lalpura ਇਸ ਵਕਤ dainiksavera ਨਾਲ ਬਣੇ ਹੋਏ ਨੇ। ਲਾਲਪੁਰਾ ਸਾਹਿਬ, ਅੱਜ ਨ- ਅ, ਸ੍ਰਿਸ਼ਟੀ ਦੀ ਚਾਦਰ ਕਹਿ ਲਓ, ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਕਹਿ ਲਓ, ਨੌਵੇਂ ਪਾਤਸ਼ਾਹ ਦਾ ਹੈ। ਮੇਰੇ ਖਿਆਲ 'ਚ ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋ ਅੱਜ ਪੰਜਾਬ ਦੇ। ਉਸ ਵਕਤ ਘੱਟ ਗਿਣਤੀਆਂ ਲਈ ਮੇਰੇ ਖਿਆਲ 'ਚ ਏਡਾ ਵੱਡਾ ਹਾਅ ਦਾ ਨਾਅਰਾ ਕਿਸੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਨਹੀਂ ਮਾਰਿਆ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇਸੇ ਧਰਤੀ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੇ ਸਾਕਾ ਦੇ ਆਖ ਕੇ ਅੰਕਿਤ ਕੀਤਾ, ਤੇ ਵੱਡਾ ਸਾਕਾ ਇਹੋ ਹੀ ਸੀ ਕਿ ਦੁਨੀਆ ਦੇ ਇਤਿਹਾਸ ਵਿੱਚ ਕਿਸੇ ਨੇ ਪਹਿਲੀ ਵਾਰੀ ਧਰਮ ਦੀ ਰਾਖੀ ਲਈ ਕੁਰਬਾਨੀ ਕੀਤੀ। ਨਾ ਉਸ ਵੇਲੇ ਦਾ ਕਿਸੇ ਕੋਈ ਕਨਸਟੀਟਿਊਸ਼ਨ ਸੀ, ਨਾ ਰਾਈਟ ਟੂ ਰਿਲੀਜਨ ਸੀ। ਜੋ ਰਾਜੇ ਦਾ ਰਾਜ ਸੀ ਉਹੀ ਹੈ। ਇੱਥੇ ਵੀ ਔਰੰਗਜ਼ੇਬ ਜਿਹੜਾ ਉਹ ਇਫਤਖਾਰ ਖਾਨ ਦੇ ਰਾਹੀਂ ਲੋਕਾਂ ਨੂੰ ਧਰਮ ਪਰਿਵਰਤਨ ਕਰਨ ਲਈ ਮਜਬੂਰ ਕਰ ਰਿਹਾ ਸੀ ਕਸ਼ਮੀਰ 'ਚ, ਤਾਂ ਗੁਰੂ ਪਾਤਸ਼ਾਹ ਇਸੇ ਧਰਤੀ ਤੇ ਬਿਰਾਜਮਾਨ ਸੀ ਚੱਕ ਨਾਨਕੀ ਵਿੱਚ, ਜਿੱਥੋਂ ਉਹਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ, ਲੱਖੀ ਸ਼ਾਹ ਵਣਜਾਰਾ ਜੀ, ਇਹਨਾਂ ਸਾਰਿਆਂ ਦਾ ਅਦੁੱਤੀ ਕੁਰਬਾਨੀ ਹੈ ਜਿਹਦੇ ਲਈ ਅਸੀਂ ਨਤਮਸਤਕ ਹੋਣ ਲਈ ਆਏ।
ਇਸ ਇਸ ਮੌਕੇ ਕੀ ਕੋਈ ਖਾਸ ਪੈਕੇਜ ਦੀ ਉਮੀਦ ਕਰਦੇ ਹੋ ਭਾਰਤ ਸਰਕਾਰ ਤੋਂ?
ਦੇਖੋ, ਪਹਿਲੀ ਗੱਲ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅਸੀਂ ਗੁਰੂ ਦੇ ਚਰਨਾਂ 'ਚ ਸੀਸ ਨਿਵਾਉਣ ਆਏ ਹਾਂ ਤੇ ਪੰਜਾਬ ਦੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਆ, ਸਭ ਦੇ ਦਿਲਾਂ ਦੇ ਦੁੱਖ ਦੂਰ ਹੋਣੇ ਚਾਹੀਦੇ ਆ। ਇਹਦੇ ਲਈ ਭਾਰਤੀ ਜਨਤਾ ਪਾਰਟੀ ਪੰਜਾਬ ਹਮੇਸ਼ਾ ਉਪਰਾਲੇ ਕਰਦੀ ਰਹੀ ਰਹਿੰਦੀ ਹੈ। ਅਸੀਂ ਵੀ ਨਾਲ ਹੈ ਪੰਜਾਬੀਆਂ।
ਆਖਰੀ ਆਖਰੀ ਸਵਾਲ ਲੈ ਰਿਹਾ ਜੀ, ਪਰ ਪੱਜ- ਅੱਜ ਪੰਜਾਬ ਦੇ ਹਾਲਾਤ ਕੋਈ ਸੁਖਾਵੇਂ ਨਹੀਂ ਹੈਗੇ। ਆਏ ਦਿਨ ਗੈਂਗਸਟਰ ਜਿਹੜੇ ਨੇ ਗੋਲੀਆਂ ਚਲਾ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਹਾਲਾਂਕਿ ਤੁਹਾਡਾ ਅ, ਜਿਹੜਾ ਜੁਰਿਡਿਕਸ਼ਨ ਘੱਟ ਗਿਣਤੀਆਂ ਦੀ ਹੈ, ਪਰ ਘੱਟ ਗਿਣਤੀਆਂ ਤਾਂ ਉਹ ਵੀ ਅ, ਇੱਕ ਤਰ੍ਹਾਂ ਨਾਲ ਵਿਕਟਮ ਹੀ ਨੇ ਨਾ, ਜਿਹੜੇ ਬੰਦੇ ਇਸ ਦਾ ਸ਼ਿਕਾਰ ਹੋ ਰਹੇ ਨੇ।
ਪੰਜਾਬ ਦੇ ਵਿੱਚ ਇਸ ਧਰਤੀ ਤੋਂ ਕੁਝ ਕਹਿਣਾ ਮੈਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜਾਣਦੇ ਆ ਕਿ ਕੀ ਹੋ ਰਿਹਾ, ਤੇ ਇਹ ਜਿਹੜੀ ਹੈ ਇਸ ਤਰ੍ਹਾਂ ਦਾ ਰਾਜ ਦੀ ਸਿਰਜਣਾ, ਇਸ ਤਰ੍ਹਾਂ ਦੇ ਸਮਾਜ ਦੀ ਸਿਰਜਣਾ, ਗੁਰੂਆਂ ਦਾ ਕਦੇ ਆਦੇਸ਼ ਨਹੀਂ ਰਿਹਾ, ਉਪਦੇਸ਼ ਨਹੀਂ ਰਿਹਾ। ਸੋ ਜੋ ਕੁਝ ਹੋ ਰਿਹਾ ਇਹ ਗੁਰੂਆਂ ਦੀ ਸੋਚ ਤੋਂ ਵੱਖਰਾ ਹੋ ਰਿਹਾ, ਗੁਰੂਆਂ ਦੀ ਸੋਚ ਦੇ ਵਿਰੁੱਧ ਹੋ ਰਿਹਾ। ਇਹ ਤਾਂ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਨੂੰ ਅਸੀਂ ਯਾਦ ਕਰ ਰਹੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਨੂੰ। ਇੱਥੇ ਭੈ ਰਹਿਤ ਸਮਾਜ ਦੀ ਸਿਰਜਣਾ, ਭੈ ਰਹਿਤ ਪ੍ਰਦੇਸ਼ ਦੀ ਸਿਰਜਣਾ, ਇਹ ਸਾਡੀ ਜ਼ਿੰਮੇਵਾਰੀ।
ਮੇਰਾ ਪੁਆਇੰਟ ਸਰ ਸੀ, ਫਿਰੋਜ਼ਪੁਰ 'ਚ ਹੱਤਿਆ ਹੋਈ ਆਰਐਸਐਸ ਦੇ ਨੇਤਾ ਦੇ ਇੱਕ ਬੱਚੇ ਦੀ।
ਮੈਂ ਇਸ
ਮੇਰਾ ਪੁਆਇੰਟ ਸਰ ਇਹ ਸੀ ਕਿ ਕਿ ਅੱਜ ਘੱਟ ਗਿਣਤੀਆਂ ਅਸੁਰੱਖਿਅਤ ਮਹਿਸੂਸ ਕਰ ਰਹੀਆਂ ਨੇ ਅੱਜ ਦੇ law and order the situation ਦੇ ਵਿੱਚ ਪੰਜਾਬ 'ਚ।
ਸਾਰੇ ਪੰਜਾਬੀ ਸੁਰੱਖਿਅਤ ਮਹਿਸੂਸ ਕਰਦੇ ਆ। ਕਿਹੜੀ ਘੱਟ ਗਿਣਤੀ ਹੈ ਤੇ ਕਿਹੜੀ ਵੱਧ ਗਿਣਤੀ, ਅਸੀਂ ਸਾਰੇ ਪੰਜਾਬੀ ਆ।
ਏਕ ਪਿਤਾ ਏਕਸ ਕੇ ਹਮ ਬਾਰਕ ਹੈ। ਭਾਵੇਂ ਕੋਈ ਪਿੰਡ 'ਚ ਬੈਠਾ ਤੇ ਭਾਵੇਂ ਸ਼ਹਿਰ 'ਚ ਬੈਠਾ, ਉਹਨੂੰ ਇਹ ਨਹੀਂ ਪਤਾ ਕਿਹੜੇ ਵੇਲੇ ਮੈਨੂੰ ਮੁੜ ਕੇ ਮੌਤ ਨੇ ਆ ਚਿੰਬੜਨਾ। ਇਹ ਸਮਾਜ ਦੀ ਰਾਖੀ ਕਰਨਾ ਕੰਮ ਹੁੰਦਾ ਸਰਕਾਰਾਂ ਦਾ, ਜਿਹਦੇ ਸਰਕਾਰਾਂ ਫੇਲ ਹੋ ਰਹੀਆਂ ਨੇ। ਇਹ ਧਰਤੀ ਸਿਰਫ ਨਤਮਸਤਕ ਹੋਣ ਵਾਲੀ ਹੈ। ਇੱਥੇ ਰਾਜਨੀਤਿਕ ਜਿਹੜਾ ਬਿਆਨ ਹੈ, ਕਿਸੇ ਵੇਲੇ ਫੇਰ ਆਪਾਂ ਕਰਾਂਗੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦ ਆ ਜੀ। ਪੰਜਾਬ ਬੀਜੇਪੀ ਵੱਲੋਂ ਇੱਕ ਵਿਸ਼ੇਸ਼ ਕੀਰਤਨ ਦਰਬਾਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਰੱਖਿਆ ਗਿਆ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ Iqbal Singh Lalpura ਇਸ ਵਕਤ dainiksavera ਨਾਲ ਬਣੇ ਹੋਏ ਨੇ। ਲਾਲਪੁਰਾ ਸਾਹਿਬ, ਅੱਜ ਸ੍ਰਿਸ਼ਟੀ ਦੀ ਚਾਦਰ ਕਹਿ ਲਓ, ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਕਹਿ ਲਓ, ਨੌਵੇਂ ਪਾਤਸ਼ਾਹ ਦਾ ਹੈ। ਮੇਰੇ ਖਿਆਲ 'ਚ ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋ ਅੱਜ ਪੰਜਾਬ ਦੇ। ਉਸ ਵਕਤ ਘੱਟ ਗਿਣਤੀਆਂ ਲਈ ਮੇਰੇ ਖਿਆਲ 'ਚ ਏਡਾ ਵੱਡਾ ਹਾਅ ਦਾ ਨਾਅਰਾ ਕਿਸੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਨਹੀਂ ਮਾਰਿਆ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇਸੇ ਧਰਤੀ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੇ ਸਾਕਾ ਦੇ ਆਖ ਕੇ ਅੰਕਿਤ ਕੀਤਾ, ਤੇ ਵੱਡਾ ਸਾਕਾ ਇਹੋ ਹੀ ਸੀ ਕਿ ਦੁਨੀਆ ਦੇ ਇਤਿਹਾਸ ਵਿੱਚ ਕਿਸੇ ਨੇ ਪਹਿਲੀ ਵਾਰੀ ਧਰਮ ਦੀ ਰਾਖੀ ਲਈ ਕੁਰਬਾਨੀ ਕੀਤੀ। ਨਾ ਉਸ ਵੇਲੇ ਦਾ ਕਿਸੇ ਕੋਈ ਕਨਸਟੀਟਿਊਸ਼ਨ ਸੀ, ਨਾ ਰਾਈਟ ਟੂ ਰਿਲੀਜਨ ਸੀ। ਜੋ ਰਾਜੇ ਦਾ ਰਾਜ ਸੀ ਉਹੀ ਹੈ। ਇੱਥੇ ਵੀ ਔਰੰਗਜ਼ੇਬ ਜਿਹੜਾ ਉਹ ਇਫਤਖਾਰ ਖਾਨ ਦੇ ਰਾਹੀਂ ਲੋਕਾਂ ਨੂੰ ਧਰਮ ਪਰਿਵਰਤਨ ਕਰਨ ਲਈ ਮਜਬੂਰ ਕਰ ਰਿਹਾ ਸੀ ਕਸ਼ਮੀਰ 'ਚ, ਤਾਂ ਗੁਰੂ ਪਾਤਸ਼ਾਹ ਇਸੇ ਧਰਤੀ ਤੇ ਬਿਰਾਜਮਾਨ ਸੀ ਚੱਕ ਨਾਨਕੀ ਵਿੱਚ, ਜਿੱਥੋਂ ਉਹਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ, ਲੱਖੀ ਸ਼ਾਹ ਵਣਜਾਰਾ ਜੀ, ਇਹਨਾਂ ਸਾਰਿਆਂ ਦਾ ਅਦੁੱਤੀ ਕੁਰਬਾਨੀ ਹੈ ਜਿਹਦੇ ਲਈ ਅਸੀਂ ਨਤਮਸਤਕ ਹੋਣ ਲਈ ਆਏ।
ਇਸ ਇਸ ਮੌਕੇ ਕੀ ਕੋਈ ਖਾਸ ਪੈਕੇਜ ਦੀ ਉਮੀਦ ਕਰਦੇ ਹੋ ਭਾਰਤ ਸਰਕਾਰ ਤੋਂ?
ਦੇਖੋ, ਪਹਿਲੀ ਗੱਲ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅਸੀਂ ਗੁਰੂ ਦੇ ਚਰਨਾਂ 'ਚ ਸੀਸ ਨਿਵਾਉਣ ਆਏ ਹਾਂ ਤੇ ਪੰਜਾਬ ਦੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਆ, ਸਭ ਦੇ ਦਿਲਾਂ ਦੇ ਦੁੱਖ ਦੂਰ ਹੋਣੇ ਚਾਹੀਦੇ ਆ। ਇਹਦੇ ਲਈ ਭਾਰਤੀ ਜਨਤਾ ਪਾਰਟੀ punjab ਹਮੇਸ਼ਾ ਉਪਰਾਲੇ ਕਰਦੀ ਰਹੀ ਰਹਿੰਦੀ ਹੈ। ਅਸੀਂ ਵੀ ਨਾਲ ਹੈ ਪੰਜਾਬੀਆਂ।
ਆਖਰੀ ਆਖਰੀ ਸਵਾਲ ਲੈ ਰਹੇ ਹਾਂ ਜੀ, ਪਰ ਅੱਜ ਪੰਜਾਬ ਦੇ ਹਾਲਾਤ ਕੋਈ ਸੁਖਾਵੇਂ ਨਹੀਂ ਹੈਗੇ। ਆਏ ਦਿਨ ਗੈਂਗਸਟਰ ਜਿਹੜੇ ਨੇ ਗੋਲੀਆਂ ਚਲਾ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਹਾਲਾਂਕਿ ਤੁਹਾਡਾ ਜਿਹੜਾ ਜੁਰਿਡਿਕਸ਼ਨ ਘੱਟ ਗਿਣਤੀਆਂ ਦੀ ਹੈ, ਪਰ ਘੱਟ ਗਿਣਤੀਆਂ ਤਾਂ ਉਹ ਵੀ ਇੱਕ ਤਰ੍ਹਾਂ ਨਾਲ ਵਿਕਟਮ ਹੀ ਨੇ ਨਾ, ਜਿਹੜੇ ਬੰਦੇ ਇਸ ਦਾ ਸ਼ਿਕਾਰ ਹੋ ਰਹੇ ਨੇ।
ਪੰਜਾਬ ਦੇ ਵਿੱਚ ਇਸ ਧਰਤੀ ਤੋਂ ਕੁਝ ਕਹਿਣਾ ਮੈਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜਾਣਦੇ ਆ ਕਿ ਕੀ ਹੋ ਰਿਹਾ।
ਤੇ ਇਹ ਜਿਹੜੀ ਹੈ ਇਸ ਤਰ੍ਹਾਂ ਦਾ ਰਾਜ ਦੀ ਸਿਰਜਣਾ, ਇਸ ਤਰ੍ਹਾਂ ਦੇ ਸਮਾਜ ਦੀ ਸਿਰਜਣਾ, ਗੁਰੂਆਂ ਦਾ ਕਦੇ ਆਦੇਸ਼ ਨਹੀਂ ਰਿਹਾ, ਉਪਦੇਸ਼ ਨਹੀਂ ਰਿਹਾ। ਸੋ ਜੋ ਕੁਝ ਹੋ ਰਿਹਾ ਇਹ ਗੁਰੂਆਂ ਦੀ ਸੋਚ ਤੋਂ ਵੱਖਰਾ ਹੋ ਰਿਹਾ, ਗੁਰੂਆਂ ਦੀ ਸੋਚ ਦੇ ਵਿਰੁੱਧ ਹੋ ਰਿਹਾ। ਇਹ ਤਾਂ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਨੂੰ ਅਸੀਂ ਯਾਦ ਕਰ ਰਹੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਨੂੰ। ਇੱਥੇ ਭੈ ਰਹਿਤ ਸਮਾਜ ਦੀ ਸਿਰਜਣਾ, ਭੈ ਰਹਿਤ ਪ੍ਰਦੇਸ਼ ਦੀ ਸਿਰਜਣਾ, ਇਹ ਸਾਡੀ ਜ਼ਿੰਮੇਵਾਰੀ।
ਮੇਰਾ ਪੁਆਇੰਟ ਸਰ ਸੀ, ਫਿਰੋਜ਼ਪੁਰ 'ਚ ਹੱਤਿਆ ਹੋਈ ਆਰਐਸਐਸ ਦੇ ਨੇਤਾ ਦੇ ਇੱਕ ਬੱਚੇ ਦੀ।
ਮੈਂ ਇਸ
ਮੇਰਾ ਪੁਆਇੰਟ ਸਰ ਇਹ ਸੀ ਕਿ ਅੱਜ ਘੱਟ ਗਿਣਤੀਆਂ ਸੁਰੱਖਿਅਤ ਮਹਿਸੂਸ ਕਰ ਰਹੀਆਂ ਨੇ ਅੱਜ ਦੇ ਲਾਅ ਐਂਡ ਆਰਡਰ the situation ਦੇ ਵਿੱਚ ਪੰਜਾਬ 'ਚ।
ਸਾਰੇ ਪੰਜਾਬੀ ਸੁਰੱਖਿਅਤ ਮਹਿਸੂਸ ਕਰਦੇ ਆ। ਕਿਹੜੀ ਘੱਟ ਗਿਣਤੀ ਹੈ ਤੇ ਕਿਹੜੀ ਵੱਧ ਗਿਣਤੀ, ਅਸੀਂ ਸਾਰੇ ਪੰਜਾਬੀ ਆ। ਏਕ ਪਿਤਾ ਏਕਸ ਕੇ ਹਮ ਬਾਰਕ ਹੈ। ਭਾਵੇਂ ਕੋਈ ਪਿੰਡ 'ਚ ਬੈਠਾ ਤੇ ਭਾਵੇਂ ਸ਼ਹਿਰ 'ਚ ਬੈਠਾ, ਉਹਨੂੰ ਇਹ ਨਹੀਂ ਪਤਾ ਕਿਹੜੇ ਵੇਲੇ ਮੈਨੂੰ ਮੁੜ ਕੇ ਮੌਤ ਨੇ ਆ ਚਿੰਬੜਨਾ। ਇਹ ਸਮਾਜ ਦੀ ਰਾਖੀ ਕਰਨਾ ਕੰਮ ਹੁੰਦਾ ਸਰਕਾਰਾਂ ਦਾ, ਜਿਹਦੇ ਸਰਕਾਰਾਂ ਫੇਲ ਹੋ ਰਹੀਆਂ ਨੇ। ਇਹ ਧਰਤੀ ਸਿਰਫ ਨਤਮਸਤਕ ਹੋਣ ਵਾਲੀ ਹੈ। ਇੱਥੇ ਰਾਜਨੀਤਿਕ ਜਿਹੜਾ ਬਿਆਨ ਹੈ ਕਿਸੇ ਵੇਲੇ ਫੇਰ ਆਪਾਂ ਕਰਾਂਗੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੌਜੂਦ ਆ ਜੀ, ਪੰਜਾਬ ਬੀਜੇਪੀ ਵੱਲੋਂ ਇੱਕ ਵਿਸ਼ੇਸ਼ ਕੀਰਤਨ ਦਰਬਾਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਰੱਖਿਆ ਗਿਆ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ Iqbal Singh Lalpura ਇਸ ਵਕਤ dainiksavera ਨਾਲ ਬਣੇ ਹੋਏ ਨੇ। ਲਾਲਪੁਰਾ ਸਾਹਿਬ, ਅੱਜ ਸ੍ਰਿਸ਼ਟੀ ਦੀ ਚਾਦਰ ਕਹਿ ਲਓ, ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਕਹਿ ਲਓ, ਨੌਵੇਂ ਪਾਤਸ਼ਾਹ ਦਾ ਹੈ। ਮੇਰੇ ਖਿਆਲ 'ਚ ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋ ਅੱਜ ਪੰਜਾਬ ਦੇ। ਉਸ ਵਕਤ ਘੱਟ ਗਿਣਤੀਆਂ ਲਈ ਮੇਰੇ ਖਿਆਲ 'ਚ ਏਡਾ ਵੱਡਾ ਹਾਦਾ ਨਾਰਾ ਕਿਸੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਨਹੀਂ ਮਾਰਿਆ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇਸੇ ਧਰਤੀ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੇ ਸਾਕਾ ਦੇ ਆਖ ਕੇ ਅੰਕਿਤ ਕੀਤਾ। ਤੇ ਵੱਡਾ ਸਾਕਾ ਇਹੋ ਹੀ ਸੀ ਕਿ ਦੁਨੀਆ ਦੇ ਇਤਿਹਾਸ ਵਿੱਚ ਕਿਸੇ ਨੇ ਪਹਿਲੀ ਵਾਰੀ ਧਰਮ ਦੀ ਰਾਖੀ ਲਈ ਕੁਰਬਾਨੀ ਕੀਤੀ। ਨਾ ਉਸ ਵੇਲੇ ਦਾ ਕਿਸੇ ਕੋਈ ਕਨਸਟੀਟਿਊਸ਼ਨ ਸੀ, ਨਾ ਰਾਈਟ ਟੂ ਰਿਲੀਜਨ ਸੀ। ਜੋ ਰਾਜੇ ਦਾ ਰਾਜ ਸੀ ਉਹੀ ਹੈ। ਇੱਥੇ ਵੀ ਔਰੰਗਜ਼ੇਬ ਜਿਹੜਾ ਉਹ ਇਫਤਖਾਰ ਖਾਨ ਦੇ ਰਾਹੀਂ ਲੋਕਾਂ ਨੂੰ ਧਰਮ ਪਰਿਵਰਤਨ ਕਰਨ ਲਈ ਮਜਬੂਰ ਕਰ ਰਿਹਾ ਸੀ ਕਸ਼ਮੀਰ 'ਚ। ਤਾਂ ਗੁਰੂ ਪਾਤਸ਼ਾਹ ਇਸੇ ਧਰਤੀ ਤੇ ਬਿਰਾਜਮਾਨ ਸੀ ਚੱਕ ਨਾਨਕੀ ਵਿੱਚ, ਜਿੱਥੋਂ ਉਹਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ, ਲੱਖੀ ਸ਼ਾਹ ਵਣਜਾਰਾ ਜੀ, ਇਹਨਾਂ ਸਾਰਿਆਂ ਦਾ ਅਦੁੱਤੀ ਕੁਰਬਾਨੀ ਹੈ ਜਿਹਦੇ ਲਈ ਅਸੀਂ ਨਤਮਸਤਕ ਹੋਣ ਲਈ ਆਏ।
ਇਸ ਇਸ ਮੌਕੇ ਕੀ ਕੋਈ ਖਾਸ ਪੈਕੇਜ ਦੀ ਉਮੀਦ ਕਰਦੇ ਹੋ ਭਾਰਤ ਸਰਕਾਰ ਤੋਂ?
ਦੇਖੋ, ਪਹਿਲੀ ਗੱਲ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅਸੀਂ ਗੁਰੂ ਦੇ ਚਰਨਾਂ 'ਚ ਸੀਸ ਨਿਵਾਉਣ ਆਏ ਹਾਂ ਤੇ ਪੰਜਾਬ ਦੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਆ, ਸਭ ਦੇ ਦਿਲਾਂ ਦੇ ਦੁੱਖ ਦੂਰ ਹੋਣੇ ਚਾਹੀਦੇ ਆ। ਇਹਦੇ ਲਈ ਭਾਰਤੀ ਜਨਤਾ ਪਾਰਟੀ punjab ਹਮੇਸ਼ਾ ਉਪਰਾਲੇ ਕਰਦੀ ਰਹੀ ਰਹਿੰਦੀ ਹੈ। ਅਸੀਂ ਵੀ ਨਾਲ ਹੈ ਪੰਜਾਬੀਆਂ।
ਆਖਰੀ ਆਖਰੀ ਸਵਾਲ ਲੈ ਰਿਹਾ ਜੀ, ਪਰ ਅੱਜ ਪੰਜਾਬ ਦੇ ਹਾਲਾਤ ਕੋਈ ਸੁਖਾਵੇਂ ਨਹੀਂ ਹੈਗੇ। ਆਏ ਦਿਨ ਗੈਂਗਸਟਰ ਜਿਹੜੇ ਨੇ ਗੋਲੀਆਂ ਚਲਾ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਹਾਲਾਂਕਿ ਤੁਹਾਡਾ ਜਿਹੜਾ ਜੁਰਿਡਿਕਸ਼ਨ ਘੱਟ ਗਿਣਤੀਆਂ ਦੀ ਹੈ, ਪਰ ਘੱਟ ਗਿਣਤੀਆਂ ਤਾਂ ਉਹ ਵੀ ਇੱਕ ਤਰ੍ਹਾਂ ਨਾਲ ਵਿਕਟਮ ਹੀ ਨੇ ਨਾ, ਜਿਹੜੇ ਬੰਦੇ ਇਸ ਦਾ ਸ਼ਿਕਾਰ ਹੋ ਰਹੇ ਨੇ।
ਪੰਜਾਬ ਦੇ ਵਿੱਚ ਇਸ ਧਰਤੀ ਤੋਂ ਕੁਝ ਕਹਿਣਾ ਮੈਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜਾਣਦੇ ਆ ਕਿ ਕੀ ਹੋ ਰਿਹਾ ਤੇ ਇਹ ਜਿਹੜੀ ਹੈ ਇਸ ਤਰ੍ਹਾਂ ਦਾ ਰਾਜ ਦੀ ਸਿਰਜਣਾ, ਇਸ ਤਰ੍ਹਾਂ ਦੇ ਸਮਾਜ ਦੀ ਸਿਰਜਣਾ ਗੁਰੂਆਂ ਦਾ ਕਦੇ ਆਦੇਸ਼ ਨਹੀਂ ਰਿਹਾ, ਉਪਦੇਸ਼ ਨਹੀਂ ਰਿਹਾ। ਸੋ ਜੋ ਕੁਝ ਹੋ ਰਿਹਾ ਇਹ ਗੁਰੂਆਂ ਦੀ ਸੋਚ ਤੋਂ ਵੱਖਰਾ ਹੋ ਰਿਹਾ, ਗੁਰੂਆਂ ਦੀ ਸੋਚ ਦੇ ਵਿਰੁੱਧ ਹੋ ਰਿਹਾ। ਇਹ ਤਾਂ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਨੂੰ ਅਸੀਂ ਯਾਦ ਕਰ ਰਹੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਨੂੰ। ਇੱਥੇ ਭੈ ਰਹਿਤ ਸਮਾਜ ਦੀ ਸਿਰਜਣਾ, ਭੈ ਰਹਿਤ ਪ੍ਰਦੇਸ਼ ਦੀ ਸਿਰਜਣਾ, ਇਹ ਸਾਡੀ ਜ਼ਿੰਮੇਵਾਰੀ।
ਮੇਰਾ ਪੁਆਇੰਟ ਸਰ ਸੀ, ਫਿਰੋਜ਼ਪੁਰ 'ਚ ਹੱਤਿਆ ਹੋਈ ਆਰਐਸਐਸ ਦੇ ਨੇਤਾ ਦੇ ਇੱਕ ਬੱਚੇ ਦੀ।
ਮੈਂ ਇਸ
ਮੇਰਾ ਪੁਆਇੰਟ ਸਰ ਇਹ ਸੀ ਕਿ ਅੱਜ ਘੱਟ ਗਿਣਤੀਆਂ ਸੁਰੱਖਿਅਤ ਮਹਿਸੂਸ ਕਰ ਰਹੀਆਂ ਨੇ ਅੱਜ ਦੇ ਲਾਅ ਐਂਡ ਆਰਡਰ the situation ਦੇ ਵਿੱਚ ਪੰਜਾਬ 'ਚ।
ਸਾਰੇ ਪੰਜਾਬੀ ਸੁਰੱਖਿਅਤ ਮਹਿਸੂਸ ਕਰਦੇ ਆ। ਕਿਹੜੀ ਘੱਟ ਗਿਣਤੀ ਹੈ ਤੇ ਕਿਹੜੀ ਵੱਧ ਗਿਣਤੀ, ਅਸੀਂ ਸਾਰੇ ਪੰਜਾਬੀ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ ਹੈ। ਭਾਵੇਂ ਕੋਈ ਪਿੰਡ 'ਚ ਬੈਠਾ ਤੇ ਭਾਵੇਂ ਸ਼ਹਿਰ 'ਚ ਬੈਠਾ, ਉਹਨੂੰ ਇਹ ਨਹੀਂ ਪਤਾ ਕਿਹੜੇ ਵੇਲੇ ਮੈਨੂੰ ਮੁੜ ਕੇ ਮੌਤ ਨੇ ਆ ਚਿੰਬੜਨਾ। ਇਹ ਸਮਾਜ ਦੀ ਰਾਖੀ ਕਰਨਾ ਕੰਮ ਹੁੰਦਾ ਸਰਕਾਰਾਂ ਦਾ, ਜਿਹਦੇ ਸਰਕਾਰਾਂ ਫੇਲ ਹੋ ਰਹੀਆਂ ਨੇ। ਇਹ ਧਰਤੀ ਸਿਰਫ ਨਤਮਸਤਕ ਹੋਣ ਵਾਲੀ ਹੈ। ਇੱਥੇ ਰਾਜਨੀਤਿਕ ਜਿਹੜਾ ਬਿਆਨ ਹੈ ਕਿਸੇ ਵੇਲੇ ਫੇਰ ਆਪਾਂ ਕਰਾਂਗੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।